ਸਤਿਗੁਰ ਦੀ ਬਾਣੀ ਹਿਰਦੇ ਤੱਕ ਪਹੁੰਚੇ ਤਾਂ ਹੀ ਕੋਈ ਰਸ ਬਣੇਗਾ, ਤਾਂ ਹੀ ਕੋਈ ਆਨੰਦ ਬਣੇਗਾ, ਵਰਨਾ ਨਹੀਂ। ਤੋ ਐਸਾ ਦਿਖਾਈ ਦਿੰਦਾ ਕਈਆਂ ਨੇ ਜ਼ਬਾਨ ਤੱਕ ਹੀ ਰੋਕ ਕੇ ਰੱਖੀ ਹੋਈ ਹੈ, ਅੱਗੇ ਨਹੀਂ ਜਾਣ ਦਿੰਦੇ। ਇਸ ਵਾਸਤੇ ਮਨੁੱਖ ਦੇ ਅੰਤਿਸ਼ਕਰਨ ਨੂੰ ਫੋਲ ਕੇ ਵੇਖੀਏ ਤੇ ਸ਼ਬਦ ਕੋਈ ਨਹੀਂ, ਗੁਰਬਾਣੀ ਨਹੀਂ ਹੈ, ਅੰਦਰ ਗਈ ਨਹੀਂ। ਜਿਨ ਕੋ ਨਦਰ ਕਰਮ ਹੋਵੇ ਹਿਰਦੇ ਤਨਾ ਸਮਾਣੀ। ਜਾਪ ਆਰੰਭ ਹੈ ਤੇ ਸਹਿਜੇ ਸਹਿਜੇ ਜਾਪ ਅਗਰ ਅੰਦਰ ਜਾ ਰਿਹਾ ਹੈ ਤਾਂ ਤਬਦੀਲੀਆਂ ਆਣਗੀਆਂ ਤੇ ਮਨੁੱਖ ਪਹੁੰਚੇਗਾ ਕਰਮ ਖੰਡ ਤੇ, ਜਿਸ ਦੇ ਬਾਰੇ ਪਾਤਸ਼ਾਹ ਕਹਿੰਦੇ ਨੇ ਕਿ ਲੀਨਤਾ ਨਸੀਬ ਹੋ ਜਾਂਦੀ ਹੈ ਕਰਮ ਖੰਡ ਕੀ ਬਾਣੀ ਜ਼ੋਰ। ਇਹ ਬਣਤਰ ਬੜੀ ਜ਼ੋਰ ਵਾਲੀ ਹੈ, ਬਾਣੀ 'ਚ ਜ਼ੋਰ ਆ ਜਾਂਦਾ। ਸਾਡੇ ਦੇਸ਼ ਦੇ ਰਿਸ਼ੀ ਮੁਨੀਆਂ ਨੇ ਕੁਝ ਇਸ ਤਰੀਕੇ ਦੇ ਚੱਕਰ ਚਿੰਨ੍ਹ ਦੱਸੇ ਨੇ ਕਿ ਇਹ ਬੰਦਾ ਕਰਮ ਖੰਡ ਤੱਕ ਪਹੁੰਚ ਗਿਆ। ਸਾਹਿਬਾਂ ਦੀ ਬਾਣੀ ਦੇ ਵਿੱਚ ਵੀ ਅਨੇਕਾਂ ਇਸ ਤਰ੍ਹਾਂ ਦੇ ਵਾਕ ਆਉਂਦੇ ਨੇ, ਕੁਝ ਮੈਂ ਤੁਹਾਡੇ ਸਾਹਮਣੇ ਰੱਖੇ ਨੇ ਔਰ ਰੱਖਣੇ ਨੇ। ਗੁਝੜਾ ਲੱਧਮ ਲਾਲ ਮੱਥੇ ਹੀ ਪ੍ਰਗਟ ਥੀਆ। ਸਾਹਿਬ ਕਹਿੰਦੇ ਨੇ ਇੱਕ ਗੁੱਝਾ ਰਤਨ ਸਾਨੂੰ ਲੱਭ ਪਿਆ ਔਰ ਉਹ ਪ੍ਰਗਟ ਹੋ ਗਿਆ। ਗੁਝੜਾ ਲੱਧਮ ਲਾਲ, ਇਹ ਠੇਠ ਲਹਿੰਦੀ ਪੰਜਾਬੀ ਹੈ। ਬਹਾਵਲਪੁਰ ਮੀਆਂ ਵਾਲੀ ਝੰਗ ਮਗਿਆਣੇ ਦੀ ਜਿਹੜੀ ਬੋਲੀ ਇਸ ਨੂੰ ਲਹਿੰਦੀ ਪੰਜਾਬੀ ਕਹਿੰਦੇ ਨੇ, ਤੇ ਲਹਿੰਦੀ ਪੰਜਾਬੀ ਦੇ ਬਹੁਤ ਸਾਰੇ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਨੇ। ਗੁਝੜਾ ਲੱਧਮ ਲਾਲ ਮੱਥੇ ਹੀ ਪ੍ਰਗਟ ਥੀਆ। ਇੱਕ ਰਤਨ, ਇੱਕ ਲਾਲ ਲੱਭਿਆ ਔਰ ਮਸਤਕ ਤੇ ਪ੍ਰਗਟ ਹੋਇਆ, ਮੱਥੇ ਤੇ ਉਹਦੀ ਝਲਕ ਪਈ ਹੈ। ਇਸ ਮਸਤਕ ਦੇ ਆਲੇ ਦੁਆਲੇ ਇੱਕ ਆਭਾ ਮੰਡਲ ਬਣ ਜਾਂਦਾ, ਜਿਹਨੂੰ ਪ੍ਰਭਾ ਮੰਡਲ ਵੀ ਕਹਿੰਦੇ ਨੇ। ਕਈ ਦਫਾ ਤੁਸੀਂ ਮਹਾਂਪੁਰਸ਼ਾਂ ਦੀ ਤਸਵੀਰਾਂ ਦੇਖੀਆਂ ਹੋਣਗੀਆਂ, ਆ ਮਸਤਕ ਦੇ ਕੋਲੋਂ ਇੱਕ ਰੋਸ਼ਨੀ ਦਿਖਾਉਂਦੇ ਨੇ, ਇਹਨੂੰ ਸੰਸਕ੍ਰਿਤ ਵਿੱਚ ਕਹਿੰਦੇ ਨੇ ਪ੍ਰਭਾ ਮੰਡਲ, ਆਭਾ ਮੰਡਲ। ਜਿਸ ਵਕਤ ਦਸਮ ਦਵਾਰ ਖੁੱਲ੍ਹ ਜਾਂਦਾ ਹੈ ਔਰ ਮਨੁੱਖ ਕਰਮ ਖੰਡ ਵਿੱਚ ਪਹੁੰਚ ਜਾਂਦਾ ਹੈ, ਉਸ ਦੇ ਮਸਤਕ ਵਿੱਚੋਂ ਇਹ ਪ੍ਰਭਾ ਮੰਡਲ ਪ੍ਰਗਟ ਹੁੰਦਾ, ਜਿਸ ਦਾ ਜ਼ਿਕਰ ਸਾਹਿਬ ਕਰਦੇ ਪਏ ਨੇ ਕਿ ਗੁਝੜਾ ਲੱਧਮ ਲਾਲ ਮੱਥੇ ਹੀ ਪ੍ਰਗਟ ਥੀਆ। ਮਸਤਕ ਤੋਂ ਹੀ ਇਹ ਲਹਿਰਾਂ ਨਿਕਲਦੀਆਂ ਨੇ, ਮਸਤਕ ਦੇ ਵਿੱਚੋਂ ਹੀ ਇਹ ਨੂਰ ਨਿਕਲਦਾ ਹੈ। ਭਿਰਗੂ ਨੇ ਇਸ ਦੀ ਪਹਿਚਾਣ ਕੁਝ ਹੋਰ ਕਰਾਈ ਹੈ। ਭਿਰਗੂ ਕਹਿੰਦਾ ਹੈ ਕਿ ਜਿਹੜਾ ਕਰਮਖੰਡ ਤੱਕ ਪਹੁੰਚ ਜਾਂਦਾ ਉਹਦੇ ਹੱਥ ਦੇ ਵਿੱਚ ਜਾਂ ਪੈਰਾਂ ਦੇ ਵਿੱਚ ਪਦਮ ਬਣਦਾ।
ਪਦਮ ਕਹਿੰਦੇ ਨੇ ਕਮਲ ਦੇ ਫੁੱਲ ਨੂੰ, ਵੀ ਉਸ ਮਹਾਂਪੁਰਸ਼ ਦੇ ਹੱਥ ਦੇ ਵਿੱਚ ਜਾਂ ਪੈਰਾਂ ਦੇ ਵਿੱਚ ਪਦਮ ਜ਼ਰੂਰ ਬਣੇਗਾ। ਹੋਰ ਬੇਸ਼ਤਰ ਰਿਸ਼ੀ ਮੁਨੀਆਂ ਦੀਆਂ ਲਿਖਤ ਪੁਸਤਕਾਂ ਤੇ ਧਰਮ ਗ੍ਰੰਥ ਵਾਚਣ ਦਾ ਮੌਕਾ ਮਿਲਿਆ, ਉਹਨਾਂ ਨੇ ਆਪਣੇ ਆਪਣੇ ਢੰਗ ਨਾਲ ਲਿਖਿਆ ਵੀ ਕੁਛ ਨਾ ਕੁਛ ਚੱਕਰ ਚੇਨ ਜ਼ਰੂਰ ਪ੍ਰਗਟ ਹੁੰਦੇ ਨੇ। ਗੁਰੂ ਅਮਰਦਾਸ ਜੀ ਮਹਾਰਾਜ ਦੇ ਹਰਿਦੁਆਰ ਦੇ ਵਿੱਚ ਇੱਕ ਬ੍ਰਾਹਮਣ ਨੇ ਦਰਸ਼ਨ ਕੀਤੇ, ਪੈਰਾਂ 'ਚ ਪਦਮ ਸੀ ਤੇ ਉਹ ਮੱਥਾ ਟੇਕਣ ਲੱਗ ਪਿਆ। ਸਾਹਿਬ ਕਹਿਣ ਲੱਗੇ, ਪੁਰਖਾ ਤੂੰ ਬ੍ਰਾਹਮਣ ਤੇ ਬ੍ਰਾਹਮਣ ਹੋ ਕੇ ਤੂੰ ਪੂਜ ਹੋ ਕੇ ਕਿਉਂ ਮੈਨੂੰ ਮੱਥਾ ਟੇਕਦਾ? ਬ੍ਰਾਹਮਣ ਕਹਿਣ ਲੱਗਾ, ਮਹਾਰਾਜ ਤੁਹਾਡੇ ਚਰਨਾਂ ਵਿੱਚ ਪਦਮ ਹੈ। ਇਤਿਹਾਸ ਕਹਿੰਦਾ ਬਈ ਤੁਹਾਡੇ ਚਰਨਾਂ ਵਿੱਚ ਪਦਮ ਹੈ ਤੇ ਇਹ ਜਿਹੜਾ ਪਦਮ ਹੈ ਇਹ ਕਿਸੇ ਬ੍ਰਹਮ ਗਿਆਨੀ ਦੇ ਚਰਨਾਂ 'ਚ ਹੁੰਦਾ, ਕਿਸੇ ਕਰਮ ਖੰਡ ਤੱਕ ਪਹੁੰਚੇ ਹੋਏ ਮਹਾਂਪੁਰਸ਼ ਦੇ ਕਦਮਾਂ 'ਚ ਹੁੰਦਾ। ਇਤਿਹਾਸ ਕਹਿੰਦਾ ਹੈ ਕਿ ਪਦਮ ਸ੍ਰੀ ਕ੍ਰਿਸ਼ਨ ਦੇ ਚਰਨਾਂ 'ਚ ਵੀ ਸੀ। ਭਾਈ ਗੁਰਦਾਸ ਜੀ ਨੇ ਉਸ ਦਾ ਜ਼ਿਕਰ ਵੀ ਕੀਤਾ ਹੈ। ਭਾਈ ਸਾਹਿਬ ਕਹਿੰਦੇ ਨੇ, ਚਰਨ ਕਮਲ ਵਿੱਚ ਪਦਮ ਹੈ, ਝਿਲਮਿਲ ਝਮਕੇ ਵਾਂਗੂ ਤਾਰੇ। ਜਾਏ ਸੁਤਾ ਪ੍ਰਭਾਸ ਵਿੱਚ ਗੋਡੇ ਉੱਪਰ ਪੈਰ ਪਸਾਰੇ। ਚਰਨ ਕਮਲ ਵਿੱਚ ਪਦਮ ਹੈ, ਝਿਲਮਿਲ ਝਮਕੇ ਵਾਂਗੂ ਤਾਰੇ। ਕਰਮਖੰਡ ਦੀ ਗੱਲ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ ਵੀ ਕੁਛ ਨਾ ਕੁਛ ਚੱਕਰ ਚੈਨ ਪ੍ਰਗਟ ਹੁੰਦੇ ਨੇ। ਪ੍ਰਭਾਸ ਇੱਕ ਤੀਰਥ ਹੈ ਜਮਨਾ ਦੇ ਕੰਢੇ ਤੇ। ਇੱਥੇ ਆ ਕੇ ਸ਼੍ਰੀ ਕ੍ਰਿਸ਼ਨ ਲੇਟ ਗਏ, ਚਰਨਾਂ ਵਿੱਚ ਪਦਮ ਸੀ। ਇੱਕ ਸ਼ਿਕਾਰੀ ਜੋ ਹਿਰਨ ਦੀ ਤਲਾਸ਼ ਦੇ ਵਿੱਚ ਸੀ, ਉਹਨੂੰ ਸੰਧਿਆ ਦੇ ਵਕਤ ਇਹ ਪਦਮ ਇੰਜ ਦਿਖਾਈ ਦਿੱਤਾ ਜੈਸੇ ਹਿਰਨ ਦੀ ਅੱਖ ਹੁੰਦੀ ਹੈ। ਉਹਨੇ ਖਿੱਚ ਕੇ ਬਾਣ ਮਾਰਿਆ, ਇਹ ਸ੍ਰੀ ਕ੍ਰਿਸ਼ਨ ਨੂੰ ਲੱਗੇ। ਲੰਬੀ ਚੌੜੀ ਕਥਾ ਨਾ ਬਿਆਨ ਕਰਨਾ, ਪਦਮ ਸ੍ਰੀ ਕ੍ਰਿਸ਼ਨ ਦੇ ਚਰਨਾਂ 'ਚ ਸੀ। ਸਾਡੇ ਦੇਸ਼ ਦੇ ਅਨੇਕਾਂ ਰਿਸ਼ੀ ਮੁਨੀਆਂ ਦੇ ਹੱਥਾਂ 'ਚ ਜਾਂ ਪੈਰਾਂ 'ਚ ਪਦਮ ਸੀ। ਪਦਮ ਦੇ ਦਰਸ਼ਨ ਬ੍ਰਾਹਮਣ ਨੂੰ ਹਰਿਦੁਆਰ ਦੇ ਵਿੱਚ ਸਾਹਿਬ ਗੁਰੂ ਅਰਜਨ ਅਮਰਦਾਸ ਜੀ ਦੇ ਚਰਨਾਂ ਤੋਂ ਹੋਏ ਔਰ ਬਾਰ-ਬਾਰ ਮੱਥਾ ਟੇਕਦਾ। ਸਾਹਿਬ ਕਹਿੰਦੇ ਨੇ ਉਸ ਬ੍ਰਾਹਮਣ ਨੂੰ, ਮੈਂ ਕੋਈ ਪੰਡਤ ਨਹੀਂ ਹਾਂ, ਬ੍ਰਹਮ ਗਿਆਨੀ ਨਹੀਂ ਹਾਂ, ਮੈਂ ਕੋਈ ਗੁਰੂ ਤੇ ਰਹਿਬਰੀ ਪੁਰਸ਼ ਨਹੀਂ ਹਾਂ, ਤੂੰ ਐਵੇਂ ਭੁੱਲਦਾ, ਤੇਰੀ ਵਿੱਦਿਆ ਝੂਠੀ ਹੈ। ਬ੍ਰਾਹਮਣ ਕਹਿਣ ਲੱਗਾ, ਨਹੀਂ ਮਹਾਰਾਜ, ਇਹ ਭਿਰਗੂ ਪੰਡਤ ਦੀ ਵਿੱਦਿਆ ਝੂਠੀ ਨਹੀਂ ਹੋ ਸਕਦੀ। ਭਿਰਗੂ ਹਿੰਦੁਸਤਾਨ ਵਿੱਚ ਇੱਕ ਐਸਾ ਰਿਸ਼ੀ ਹੋਇਆ ਜਿਸ ਨੇ ਸਭ ਤੋਂ ਪਹਿਲੇ ਜੋਤਿਸ਼ ਵਿੱਦਿਆ ਨੂੰ ਜਨਮ ਦਿੱਤਾ। ਕਹਿੰਦੇ ਨੇ ਇਸ ਤੋਂ ਪਹਿਲੇ ਸੰਸਾਰ ਵਿੱਚ ਕਿਧਰੇ ਵੀ ਜੋਤਿਸ਼ ਵਿੱਦਿਆ ਨਹੀਂ ਸੀ।
ਜੋਤਿਸ਼ ਵਿੱਦਿਆ ਦਾ ਜਨਮਦਾਤਾ ਭਿਰਗੂ ਹੈ ਔਰ ਉਸਨੇ ਗ੍ਰਹਿ ਨਛੱਤਰਾਂ ਦਾ ਅਧਿਐਨ ਕੀਤਾ ਸੀ ਵੀ ਗ੍ਰਹਿ ਨਛੱਤਰ ਮਨੁੱਖ ਦੇ ਉੱਤੇ ਕਿਸ ਤਰੀਕੇ ਨਾਲ ਪ੍ਰਭਾਵ ਪਾਉਂਦੇ ਨੇ ਤੇ ਮਨੁੱਖ ਦੇ ਮਾਨਸਿਕ ਮੰਡਲ ਦੇ ਵਿੱਚ ਜਿਉਂ ਤਬਦੀਲੀ ਆਉਂਦੀ ਹੈ ਤੇ ਉਹਦੇ ਸਰੀਰ ਦੇ ਵਿੱਚ ਵੀ ਕੁਝ ਪਲਟੇ ਆਉਂਦੇ। ਇਸ ਸੰਬੰਧ ਵਿੱਚ ਭਿਰਗੂ ਨੇ ਬਹੁਤ ਲੰਬਾ ਚੌੜਾ ਅਧਿਐਨ ਕੀਤਾ ਸੀ ਔਰ ਫਿਰ ਭਿਰਗੂ ਸੰਗਿਆ ਨਾਮ ਦਾ ਉਸਨੇ ਗ੍ਰੰਥ ਵੀ ਲਿਖਿਆ, ਜਿਹੜਾ ਕਿ ਕਰੀਬਨ ਕਰੀਬਨ ਮੌਜੂਦ ਹੈ ਔਰ ਉਹ ਗ੍ਰੰਥ ਜੋਤਿਸ਼ ਦਾ ਹੀ ਗ੍ਰੰਥ ਹੈ, ਗ੍ਰਹਿ ਨਛੱਤਰਾਂ ਦਾ ਗ੍ਰੰਥ ਹੈ। ਹੈਗਾ ਤੇ ਇਹ ਰਿਸ਼ੀ ਮੁਨੀ ਸੀ, ਪਰ ਕਿਸੇ ਹੱਦ ਤੱਕ ਤਬੀਅਤ ਇਸ ਦੀ ਵਿਗਿਆਨਕ ਦੀ ਸੀ, ਸਾਇੰਸਦਾਨ ਦੀ ਸੀ। ਇਹ ਗ੍ਰਹਿ ਨਛੱਤਰਾਂ ਦੀ ਖੋਜ ਵਿੱਚ ਪੈ ਗਏ ਔਰ ਇਸ ਨਤੀਜੇ ਤੇ ਪਹੁੰਚਿਆ ਕਿ ਜਿਸ ਮਨੁੱਖ ਦਾ ਮਨ ਬਿਲਕੁਲ ਟਿਕ ਜਾਂਦਾ ਹੈ, ਜਿਸ ਦਾ ਹਿਰਦਾ ਬਿਲਕੁਲ ਸ਼ੁੱਧ ਹੋ ਜਾਂਦਾ ਹੈ, ਉਹਦੇ ਹੱਥ ਦੇ ਵਿੱਚ ਤੇ ਪੈਰਾਂ 'ਚ ਪਦਮ ਬਣਦਾ ਹੈ, ਪਦਮ ਲਾਜ਼ਮੀ ਹੋਵੇਗਾ। ਇਹ ਮਨੌਤ ਹਿੰਦੁਸਤਾਨ ਵਿੱਚ ਅੱਜ ਵੀ ਹੈ ਔਰ ਲੋਕੀ ਕਹਿੰਦੇ ਨੇ ਜੇ ਹੱਥ ਦੇ ਵਿੱਚ ਪਦਮ ਨਹੀਂ ਤੇ ਪੈਰ ਵਿੱਚ ਪਦਮ ਨਹੀਂ, ਇਹ ਰਿਸ਼ੀ ਨਹੀਂ ਹੈ, ਇਹ ਸੰਤ ਨਹੀਂ ਹੈ, ਇਹ ਭਗਤ ਨਹੀਂ ਹੈ। ਕਿਉਂਕਿ ਮਨ ਦੀ ਇਕਾਗਰਤਾ ਦੇ ਨਾਲ ਕੁਛ ਨਾ ਕੁਛ ਤੇ ਪਲਟਾ ਆਉਂਦਾ ਹੈ। ਗੁਜੜਾ ਲੱਧਮ ਲਾਲ ਮੱਥੇ ਹੀ ਪ੍ਰਗਟ ਥਿਆ, ਜਾਂ ਤੇ ਮਸਤਕ ਤੇ ਪ੍ਰਗਟ ਹੋਵੇ, ਪ੍ਰਭਾ ਮੰਡਲ ਬਣੇ, ਤੇ ਜੇ ਪ੍ਰਭਾ ਮੰਡਲ ਵੀ ਨਹੀਂ ਬਣਿਆ ਤੇ ਹੱਥਾਂ 'ਚ ਪਦਮ ਬਣੇ, ਪੈਰਾਂ 'ਚ ਪਦਮ ਬਣੇ। ਵਿਚਾਰ ਜਿਹੜੀ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ ਗੁਰਬਾਣੀ ਤੇ ਦੇਸ਼ ਦੇ ਹੋਰ ਮਹਾਤਮਾ ਲੋਕਾਂ ਦੇ। ਔਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਰੀਬਨ ਕਰੀਬਨ ਜਗਤ ਦੇ ਸਾਂਝੇ ਗ੍ਰੰਥ ਨੇ। ਇੱਕ ਸਾਂਝਾ ਜਿਹਾ ਧਰਮ ਲੈ ਕੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੱਗੇ ਚੱਲਦੇ ਨੇ। ਇਹਦੇ ਵਿੱਚ ਸਿਰਫ ਇੱਕ ਟੋਲਾ ਨਹੀਂ ਆਉਂਦਾ। ਅੱਲਾ ਅੱਲਾ ਦੀ ਬੰਦਗੀ ਕਰਨ ਵਾਲਾ ਵੀ ਕੁਝ ਲੱਭ ਸਕਦਾ ਹੈ, ਰਾਮ ਦੀ ਧੁਨ ਅਲਾਪਣ ਵਾਲਾ ਵੀ ਗੁਰੂ ਗ੍ਰੰਥ ਸਾਹਿਬ ਦੇ ਚੋਂ ਕੁਝ ਲੱਭ ਸਕਦਾ ਹੈ, ਕ੍ਰਿਸ਼ਨ ਦਾ ਭਗਤ ਵੀ ਗੁਰੂ ਗ੍ਰੰਥ ਸਾਹਿਬ ਤੋਂ ਕੁਝ ਪ੍ਰੇਰਣਾ ਲੈ ਸਕਦਾ ਹੈ। ਇੱਥੇ ਬਕਾਇਦਾ ਸ਼ਬਦ ਨੇ, ਧੰਨ ਧੰਨ ਓ ਰਾਮ ਬੇਨ ਬਾਜੇ, ਮਧੁਰ ਮਧੁਰ ਧੁਨ ਅਨਹਦ ਗਾਜੇ। ਸੰਸਾਰ ਵਿੱਚ ਅਕਸਰ ਝਗੜਾ ਮਜ਼ਹਬ ਦੇ ਨਾਂ ਤੇ ਹੁੰਦਾ ਸੀ ਔਰ ਹੁਣ ਵੀ ਹੈ। ਇਸ ਵਾਸਤੇ ਕਈਆਂ ਨੇ ਐਸਾ ਸੋਚਿਆ ਕਿ ਮਜ਼ਹਬ ਨੂੰ ਜ਼ਿੰਦਗੀ ਦੇ ਚੋਂ ਕੱਢ ਦਿਓ। ਧਰਮ ਦੇ ਨਾਂ ਦੇ ਉੱਤੇ ਬੜੇ ਖੂਨ ਖਰਾਬੇ ਹੁੰਦੇ ਨੇ। ਯਹੂਦੀ ਲੜਦੇ ਰਹੇ ਈਸਾਈਆਂ ਨਾਲ, ਫਿਰ ਮੁਸਲਮਾਨਾਂ ਨਾਲ, ਤੇ ਹੁਣ ਵੀ ਯਹੂਦੀਆਂ ਤੇ ਮੁਸਲਮਾਨਾਂ ਦੀ ਕੋਈ ਬਣਦੀ ਤੇ ਨਹੀਂ, ਇੱਕ ਦੂਜੇ ਦੇ ਖੂਨ ਦੇ ਪਿਆਸੇ ਬੈਠੇ ਨੇ। ਹਿੰਦੂ ਮੁਸਲਿਮ ਫਸਾਦ ਅਕਸਰ ਸਦੀਆਂ ਤੋਂ ਸਾਡੇ ਦੇਸ਼ ਦੇ ਵਿੱਚ ਹੁੰਦਾ ਰਿਹਾ। ਬੋਧੀ ਸਨਾਤਨੀ ਲੜਦੇ ਰਹੇ, ਜੈਨੀ ਬੋਧੀ ਲੜਦੇ ਰਹੇ। ਮਜ਼ਹਬ ਦੇ ਨਾਂ ਦੇ ਉੱਤੇ ਇਤਨਾ ਖੂਨ ਖਰਾਬਾ ਹੋਇਆ ਕਿ ਕੁਝ ਸਿਆਣੇ ਮਨੁੱਖਾਂ ਨੇ ਫੈਸਲਾ ਹੀ ਕਰ ਦਿੱਤਾ, ਮਨੁੱਖ ਦੀ ਜ਼ਿੰਦਗੀ ਦੇ ਚੋਂ ਮਜ਼ਹਬ ਕੱਢ ਦੇ।
ਇੱਕ ਵਾਹਿਦ ਰਹਿਬਰ ਹਿੰਦੁਸਤਾਨ ਵਿੱਚ ਪ੍ਰਗਟ ਹੋਇਆ, ਸਾਹਿਬ ਗੁਰੂ ਨਾਨਕ ਦੇਵ ਜੀ। ਕਹਿਣ ਲੱਗੇ, ਮਜ਼ਹਬ ਨੂੰ, ਧਰਮ ਨੂੰ ਕੱਢਣ ਦੀ ਲੋੜ ਨਹੀਂ, ਧਰਮ ਦੀ ਰੂਪ ਰੇਖਾ ਹੀ ਐਸੀ ਬਣਾ ਦਿਓ ਕਿ ਸਾਰਿਆਂ ਨੂੰ ਕਾਬਲੇ ਕਬੂਲ ਹੋਵੇ, ਸਾਰਿਆਂ ਨੂੰ ਪ੍ਰਵਾਨ ਹੋਵੇ। ਤੋ ਮੰਦਰ ਦੇ ਗੁੰਬਦ ਮਸਜਿਦ ਨਾਲ ਟਕਰਾਉਂਦੇ ਸਨ, ਸੁੰਨਤ ਕਿਸੇ ਹੱਦ ਤੱਕ ਜਨੇਊ ਨਾਲ ਟਕਰਾਉਂਦੀ ਸੀ, ਕੁਰਾਨ ਤੇ ਪੁਰਾਣ ਦਾ ਬੜਾ ਭਾਰੀ ਟਕਰਾਓ ਸੀ, ਰੋਜ਼ੇ ਤੇ ਵਰਤ ਆਪਸ ਦੇ ਟਕਰਾਉਂਦੇ ਸਨ। ਅੱਜ ਐਸਾ ਇੱਕ ਮਹਾਂਪੁਰਸ਼ ਆਇਆ ਜਿਸ ਨੇ ਮੰਦਰ ਦੇ ਗੁੰਬਦ ਤੇ ਮਸਜਿਦ ਦੇ ਗੁੰਬਦ ਇੱਕ ਕਰ ਦਿੱਤੇ, ਰੋਜ਼ਾ ਤੇ ਵਰਤ ਜੋੜ ਦਿੱਤੇ, ਕੁਰਾਨ ਤੇ ਪੁਰਾਣ ਦੀ ਬੜੀ ਨੇੜਤਾ ਕੀਤੀ, ਸੁੰਨਤ ਤੇ ਜਨੇਊ ਨੂੰ ਆਪ ਬਹੁਤ ਨੇੜੇ ਲਿਆ, ਵਿਤਕਰੇ ਮਿਟਾਉਣ ਦੀ ਕੋਸ਼ਿਸ਼ ਕੀਤੀ। ਅਜ਼ਾਨ ਸਿਰਫ ਮਸਜਿਦ ਵਿੱਚ ਗੂੰਜਦੀ ਸੀ ਔਰ ਮੁਰਲੀ ਦੀ ਤਾਨ ਸਿਰਫ ਮੰਦਰਾਂ ਦੇ ਵਿੱਚ ਗੂੰਜਦੀ ਸੀ, ਔਰ ਅਜ਼ਾਨ ਤੇ ਮੁਰਲੀ ਦੀ ਤਾਨ ਕਰਕੇ ਅਕਸਰ ਝਗੜਾ ਹੋ ਜਾਂਦਾ ਸੀ। ਕਹਿੰਦੇ ਸਨ ਇਹ ਜਿਹੜੀ ਤਾਨ ਹੈ ਸੰਗੀਤ ਦੀ, ਇਹ ਮਸਜਿਦ ਦੇ ਸਾਹਮਣੇ ਨਹੀਂ ਗੂੰਜ ਸਕਦੀ। ਔਰ ਸਾਫ਼ ਪੁਜਾਰੀ ਕਹਿ ਦਿੰਦਾ ਸੀ ਇਹ ਜਿਹੜੀ ਅਜ਼ਾਨ ਹੈ ਇਹ ਮੰਦਰ ਦੇ ਗੁੰਬਦਾਂ ਦੇ ਨਾਲ ਨਹੀਂ ਟਕਰਾਣੀ ਚਾਹੀਦੀ, ਅਪਵਿੱਤਰ ਹੈ। ਤੋ ਕਿਸੇ ਐਸੇ ਧਰਮ ਦੀ ਲੋੜ ਪੈ ਗਈ ਸੀ ਜਿੱਥੇ ਅਜ਼ਾਨ ਵੀ ਹੋਵੇ ਤੇ ਮੁਰਲੀ ਦੀ ਤਾਨ ਵੀ ਹੋਵੇ, ਔਰ ਇਹ ਦੋਵੇਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਮੌਜੂਦ ਨੇ। ਮੁਰਲੀ ਦੀ ਤਾਨ ਬਕਾਇਦਾ ਮੌਜੂਦ ਹੈ, ਧੰਨ ਧੰਨ ਓ ਰਾਮ ਬੇਨ ਬਾਜੇ। ਮੁਤਸਬੀ ਬੰਦੇ, ਤੰਗ ਦਿਲ ਬੰਦੇ ਨਾ ਗੁਰੂ ਗ੍ਰੰਥ ਸਾਹਿਬ ਨੂੰ ਸਮਝ ਸਕਣਗੇ ਤੇ ਨਾ ਹੀ ਖਿਮਾ ਕਰਨੇ ਉਹ ਸਿੱਖੀ ਦਾ ਰਸ ਮਾਣ ਸਕਣਗੇ। ਇਸ ਵਾਸਤੇ ਜਿਸ ਢੰਗ ਦੀ ਸਿੱਖੀ ਦੀ ਰੂਪ ਰੇਖਾ ਬਣਾਈ ਜਾ ਰਹੀ ਹੈ ਔਰ ਬੜੀ ਤੰਗ ਕੀਤੀ ਜਾ ਰਹੀ ਹੈ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਾਰ ਦਾ ਪਤਾ ਹੀ ਨਹੀਂ ਹੈ। ਇੱਥੇ ਮੁਰਲੀ ਦੀ ਤਾਨ ਤੇ ਮਸਜਿਦ ਦੀ ਅਜ਼ਾਨ ਇਕੱਠੀ ਪਈ ਗੂੰਜਦੀ ਹੈ। ਇੱਥੇ ਰੋਜ਼ੇ ਤੇ ਵਰਤ ਦੇ ਵਿਤਕਰੇ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ, ਇੱਥੇ ਕੁਰਾਨ ਤੇ ਪੁਰਾਣ ਨੂੰ ਇੱਕ ਕਰਨ ਦੀ ਕੋਸ਼ਿਸ਼ ਕੀਤੀ ਗਈ। ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ ਹੈ, ਕਹੂੰ ਜਛ ਗੰਧਰਬ ਉਰਗ ਕਹੂੰ ਵਿਦਿਆਧਰ, ਕਹੂੰ ਭੈ ਕਿਨਰ ਪਿਸਾਚ ਕਹੂੰ ਪ੍ਰੇਤ ਹੋ, ਕਾਹੂੰ ਹੋਏ ਕੇ ਹਿੰਦੂਆ ਗਾਇਤਰੀ ਕੋ ਗੁਪਤ ਜਪਿਓ, ਕਾਹੂੰ ਹੋਏ ਕੇ ਤੁਰਕਾ ਪੁਕਾਰੇ ਬਾਂਗ ਦੇਤ। ਸਾਹਿਬ ਕਹਿੰਦੇ ਮੈਂ ਦੇਖਦਾ ਕਿਧਰੇ ਤੂੰ ਕੁਰਾਨ ਦੀਆਂ ਅਜ਼ਾਨ ਤੇ ਆਇਤਾਂ ਗੁੰਜਾਰ ਪਾਉਂਦਾ ਪਿਆ ਚੜ੍ਹ ਕੇ ਮਸਜਿਦ ਦੇ ਮੁਨਾਰੇ ਤੇ, ਤੇ ਕਿਧਰੇ ਪੁਰਾਣ ਤੇ ਗਾਇਤਰੀ ਦੇ ਜਾਪ ਤੂੰ ਕਰਦਾ ਪਿਆ ਗੁਪਤ ਹੋ ਕੇ। ਕਾਹੂੰ ਹੋਏ ਕੇ ਹਿੰਦੂਆ ਗਾਇਤਰੀ ਕੋ ਗੁਪਤ ਜਪਿਓ, ਕਾਹੂੰ ਹੋਏ ਕੇ ਤੁਰਕਾ ਪੁਕਾਰੇ ਬਾਂਗ ਦੇਤ ਹੋ, ਕਹੂੰ ਕੋ ਬਕਾਵ ਹੋਏ ਪੁਰਾਣ ਕੋ ਪੜਤ ਮਤ, ਕਤਹੂੰ ਕੁਰਾਨ ਕੋ ਨਿਦਾਨ ਜਾਨ ਲੇਤ ਹੋ।
ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਕਿਧਰੇ ਤੂੰ ਕੁਰਾਨ ਦਾ ਹਾਫਿਜ਼ ਹੈ ਤੇ ਕਿਧਰੇ ਤੂੰ ਪੁਰਾਣਾਂ ਦਾ ਗਿਆਤਾ ਹੈ। ਮੈਂ ਕੁਰਬਾਨ ਜਾਨਾ, ਕਿਧਰੇ ਤੂੰ ਕੁਰਾਨ ਦਾ ਇਲਮ ਲਈ ਬੈਠਾ ਹੈ, ਕਿਧਰੇ ਤੂੰ ਪੁਰਾਣ ਦਾ ਇਲਮ ਲਈ ਬੈਠਾ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵਾਕ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਗਤ ਦੇ ਸਾਹਮਣੇ ਇੱਕ ਐਸਾ ਧਰਮ ਰੱਖਿਆ ਜੋ ਸਾਰੇ ਜਗਤ ਵਾਸਤੇ ਕਾਬਲੇ ਕਬੂਲ ਹੋਵੇ, ਪ੍ਰਵਾਨ ਹੋਵੇ। ਤੋ ਮੁਰਲੀ ਦੀ ਤਾਨ ਦੇ ਨਾਲ ਵੀ ਨਫ਼ਰਤ ਨਾ ਹੋਵੇ, ਥਾਂ ਦੇ ਦਿੱਤੀ ਗਈ। ਧਨ ਧਨ ਬਨ ਖੰਡ ਬਿੰਦਰਾ ਬਨਾ, ਜੈ ਖੇਲੇ ਸ੍ਰੀ ਨਾਰਾਇਣਾ, ਬੇਨ ਬਜਾਵੇ ਗੋਧਨ ਚਰੇ, ਨਾਮੇ ਕਾ ਸੁਆਮੀ ਆਨੰਦ ਕਰੇ। ਮੁਰਲੀ ਵਜ ਰਹੀ ਹੈ ਬਿੰਦਰਾ ਬਨ ਦੇ ਤਟ ਤੇ। ਧਨ ਹੈ ਉਹ ਮਾਂ ਦੇਵਕੀ ਜਿਸ ਦਾ ਇਹ ਪੁੱਤਰ ਹੈ। ਧਨ ਧਨ ਤੂੰ ਮਾਤਾ ਦੇਵਕੀ, ਜਹ ਗ੍ਰਹਿ ਰਮਈਏ ਕਮਲਾਪਤੀ। ਧਨ ਧਨ ਮੇਘਾ ਰੁਮਾਵਲੀ, ਧਨ ਧਨ ਕ੍ਰਿਸ਼ਨ ਓਡੇ ਕਾਮਲੀ। ਇਹ ਸਾਰੇ ਵਾਕ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਮੌਜੂਦ। ਫਿਰ ਅਜ਼ਾਨ ਵੀ ਹੈ, ਬੇਨਮਾਜ਼ਾਂ ਕੁੱਤਿਆ ਇਹ ਨਾ ਭਲੀ ਰੀਤ, ਕਦੇ ਚੱਲਣਾ ਆਇਆ ਪੰਜੇ ਵਕਤ ਮਸੀਤ। ਹੁਣ ਪੰਜ ਟਾਈਮ ਅਸੀਂ ਕੋਈ ਮਸਜਿਦ ਵਿੱਚ ਨਹੀਂ ਜਾਂਦੇ। ਜੇ ਮਸਜਿਦ ਦਾ ਅਰਥ ਤੁਸੀਂ ਗੁਰਦੁਆਰਾ ਕਰੋ ਤਾਂ ਅਸੀਂ ਕੋਈ ਪੰਜ ਟਾਈਮ ਥੋੜ੍ਹੀ ਆਉਂਦੇ ਹਾਂ, ਦੋ ਟਾਈਮ ਆਉਂਦੇ। ਇੱਥੇ ਸਾਨੂੰ ਆ ਗਿਆ ਦੋ ਟਾਈਮ ਦੀ ਤੇ ਪੰਜ ਟਾਈਮ ਦਾ ਲਿਖਿਆ। ਤੇ ਸਿੱਧਾ ਇਹ ਉਪਦੇਸ਼ ਮੁਸਲਮਾਨ ਵਾਸਤੇ ਹੈ। ਐ ਨਮਾਜ਼ ਤੋਂ ਹੀਣੇ ਕੁੱਤੇ, ਬੇਨਮਾਜ਼ਾਂ ਕੁੱਤਿਆ ਇਹ ਨਾ ਭਲੀ ਰੀਤ, ਕਦੀ ਚੱਲਣਾ ਆਇਆ ਪੰਜੇ ਵਕਤ ਮਸੀਤ। ਉਠ ਫਰੀਦਾ ਉਜ਼ੂ ਸਾਜ, ਸੁਬਹ ਨਮਾਜ਼ ਗੁਜ਼ਾਰ, ਜੋ ਸਿਰ ਸਾਈਂ ਨਾ ਨਿਵੇ ਸੋ ਸਿਰ ਕੱਪ ਉਤਾਰ। ਔਰ ਕੋਈ ਨਮਾਜ਼ੀ ਹੋਵੇ, ਪੱਕਾ ਨਮਾਜ਼ੀ, ਤਾਂ ਸਿੱਖ ਤੇ ਉਸ ਨੂੰ ਗਲਵਕੜੀ ਚ ਲਵੇਗਾ, ਕਿਉਂਕਿ ਨਮਾਜ਼ੀ ਉਹਨੇ ਗੁਰੂ ਗ੍ਰੰਥ ਸਾਹਿਬ ਦਾ ਹੁਕਮ ਮੰਨਿਆ, ਸਤਿਗੁਰ ਦੇ ਬਚਨ ਮੰਨੇ ਨੇ। ਬਾਣੀ ਤੇ ਸਾਡੇ ਸਤਿਗੁਰ ਦੀ ਨਾ, ਗੁਰੂ ਗ੍ਰੰਥ ਸਾਹਿਬ ਦੀ ਹੈ। ਔਰ ਸਾਡੇ ਗੁਰੂ ਤੋਂ ਇਹ ਉਪਦੇਸ਼ ਜਗਤ ਨੂੰ ਮਿਲ ਰਿਹਾ ਵੀ ਪੁਰਖਾ, ਤੂੰ ਨਮਾਜ਼ ਦੇ ਆਸਰੇ ਤੇ ਅਗਰ ਪਹੁੰਚਣਾ ਚਾਹੁੰਦਾ ਹੈ ਖੁਦਾ ਤੱਕ, ਜ਼ਰੂਰ ਪੜ੍ਹ। ਨਮਾਜ਼ ਵੀ ਪਹੁੰਚਾ ਦਿੰਦੀ ਹੈ, ਕੁਰਾਨ ਵੀ ਪਹੁੰਚਾ ਦਿੰਦੀ ਹੈ, ਪੁਰਾਣ ਵੀ ਪਹੁੰਚਾ ਦਿੰਦੀ ਹੈ। ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ। ਕਿਉਂ ਝੂਠਾ ਕਹਿਣਾ ਹੈ? ਜਗਤ ਦੇ ਧਰਮ ਗ੍ਰੰਥਾਂ ਨੂੰ ਤੂੰ ਹੀ ਝੂਠਾ ਹੈ। ਹਰ ਗ੍ਰੰਥ ਦੇ ਵਿੱਚ ਇਹ ਸਿਫਤਾਂ ਨੇ, ਉਹ ਪਹੁੰਚਾ ਸਕਦੀ। ਕਿਸੇ ਸਾਂਝੇ ਧਰਮ ਦੀ ਲੋੜ ਸੀ ਜੋ ਨਫ਼ਰਤ ਨਾ ਕਰੇ, ਵਿਤਕਰੇ ਨਾ ਕਰੇ। ਸਿੱਖ ਦਾ ਜਿਗਰਾ ਇਤਨਾ ਵਿਸ਼ਾਲ ਚਾਹੀਦਾ ਕਿ ਨਮਾਜ਼ੀ ਨੂੰ ਵੀ ਗਲਵਕੜੀ ਚ ਲੈ ਸਕੇ ਤੇ ਗਾਇਤਰੀ ਦੇ ਜਾਪ ਕਰਨ ਵਾਲੇ ਨੂੰ ਵੀ ਗਲਵਕੜੀ ਚ ਲੈ ਸਕੇ। ਤੇ ਜੇ ਸਿੱਖ ਸਿੱਖ ਦੇ ਹੱਥੋਂ ਪਾਣੀ ਦਾ ਗਲਾਸ ਹੀ ਨਾ ਲਵੇ, ਖਿਮਾ ਕਰਨੀ, ਉਸਨੇ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਨੂੰ ਸਮਝਿਆ ਹੀ ਨਹੀਂ, ਕੱਖ ਵੀ ਨਹੀਂ ਸਮਝਿਆ, ਜਾਣਿਆ ਹੀ ਨਹੀਂ, ਉਹਨੂੰ ਪਤਾ ਹੀ ਨਹੀਂ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਸ ਦੇਸ਼ ਦੀ ਗੱਲ ਪਏ ਕਰਦੇ ਨੇ। ਧਨ ਸੋ ਦੇਸ ਜਹਾਂ ਤੂੰ ਵਸਿਆ, ਮੇਰੇ ਸੱਜਣ ਮੀਤ ਮੁਰਾਰੇ ਜੀਓ। ਤੂੰ ਤੇ ਆਪਣੇ ਦੇਸ਼ ਦੇ ਚ ਹੈ, ਵਿਤਕਰਿਆਂ ਦੇ ਦੇਸ਼ ਦੇ ਚ, ਝਗੜਿਆਂ ਦੇ ਦੇਸ਼ ਦੇ ਚ, ਤੰਗ ਦਿਲੀ ਦੀ ਦੁਨੀਆ 'ਚ, ਤੂੰ ਵਿਸ਼ਾਲਤਾ ਦੀ ਦੁਨੀਆ 'ਚ ਨਹੀਂ ਪਹੁੰਚਿਆ।
ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਂਝਾ ਧਰਮ ਲੈ ਕੇ ਜਗਤ ਦੇ ਸਾਹਮਣੇ ਆਏ ਨੇ, ਕਿਸੇ ਇੱਕ ਫਿਰਕੇ ਵਾਸਤੇ ਨਹੀਂ, ਕਿਸੇ ਇੱਕ ਟੋਲੇ ਵਾਸਤੇ ਵੀ ਨਹੀਂ। ਇੰਨੀ ਮੈਂ ਅਰਜ਼ ਕਰਦਾ, ਇੱਕ ਟੋਲੇ ਦਾ ਇਹ ਗ੍ਰੰਥ ਨਹੀਂ। ਅਗਰ ਇੱਕ ਟੋਲੇ ਦਾ ਗ੍ਰੰਥ ਹੁੰਦਾ ਤੇ ਹੁਕਮਨ ਸਾਨੂੰ ਕਹਿ ਦਿੰਦੇ ਇਸੇ ਮੰਤਰ ਦਾ ਜਾਪ ਕਰੋ, ਪਰ ਇੱਕ ਮੰਤਰ ਦੇ ਜਾਪ ਵਾਸਤੇ ਨਹੀਂ। ਇੱਥੇ ਤੇ ਕਿਹਾ ਗਿਆ ਤੂੰ ਖੁਦਾ ਖੁਦਾ ਵੀ ਕਰ ਸਕਦਾ, ਅੱਲਾ ਅੱਲਾ ਵੀ ਕਰ ਸਕਦਾ, ਤੂੰ ਰਾਮ ਰਾਮ ਵੀ ਕਰ ਸਕਦਾ, ਤੂੰ ਕ੍ਰਿਸ਼ਨ ਕ੍ਰਿਸ਼ਨ ਵੀ ਕਰ ਸਕਦਾ, ਤੂੰ ਮਧਸੂਦਨ ਵੀ ਜਪ ਸਕਦਾ, ਤੂੰ ਅਲਖ ਨਿਰੰਜਨ ਵੀ ਜਪ ਸਕਦਾ, ਤੂੰ ਗੋਰਖ ਗੋਰਖ ਦੀ ਰਟਨ ਵੀ ਲਾ ਸਕਦਾ ਹੈ। ਔਰ ਸਾਹਿਬਾਂ ਦਾ ਫਿਰ ਫੈਸਲਾ, ਬਲਹਾਰੇ ਜਾਉ ਜੇਤੇ ਤੇਰੇ ਨਾਮ ਹੈ, ਸਦਕੇ ਜਾਂਦੇ ਹਾਂ ਅਸੀਂ ਜਿਤਨੇ ਤੇਰੇ ਨਾਮ ਨੇ, ਕੁਰਬਾਨ ਜਾਂਦੇ ਹਾਂ। ਇਤਨਾ ਸਾਂਝਾ ਧਰਮ, ਲੱਖ ਕੋਸ਼ਿਸ਼ ਕਰੋ ਬ੍ਰਾਹਮਣ ਦੀ ਰਸਨਾ ਤੋਂ ਅੱਲਾ ਨਹੀਂ ਨਿਕਲੇਗਾ। ਤੁਸੀਂ ਲੱਖ ਵੀ ਕੋਸ਼ਿਸ਼ ਕਰੋ ਮੌਲਵੀ ਦੀ ਜ਼ਬਾਨ ਤੋਂ ਰਾਮ ਨਹੀਂ ਨਿਕਲੇਗਾ। ਇਹ ਧਨ ਹੈ ਗੁਰੂ ਨਾਨਕ ਦਾ ਸਿਧਾਂਤ। ਇੱਥੇ ਰਾਮ ਦੀ ਧੁਨ ਵੀ ਹੈ, ਅੱਲਾ ਦੀ ਧੁਨ ਵੀ ਹੈ। ਕੋਈ ਬੋਲੇ ਰਾਮ ਰਾਮ, ਕੋਈ ਖੁਦਾ ਹੈ, ਕੋਈ ਸੇਵੇ ਗੁਸਈਆਂ, ਕੋਈ ਅਲਾ ਹੈ। ਮੌਲਵੀ ਤੇ ਕਹਿੰਦਾ ਮੇਰੀ ਜ਼ਬਾਨ ਝੂਠੀ ਹੋ ਗਈ ਹੈ ਜੇ ਰਾਮ ਨਿਕਲੇ, ਤੇ ਬ੍ਰਾਹਮਣ ਕਹਿੰਦਾ ਮੇਰੀ ਜ਼ਬਾਨ ਅਪਵਿੱਤਰ ਹੋ ਗਈ ਜੇ ਅੱਲਾ ਕਹਿ ਦਿਆਂ। ਤੇ ਸਾਹਿਬ ਕਹਿੰਦੇ ਨਹੀਂ, ਬਲਹਾਰੇ ਜਾਉ ਜੇਤੇ ਤੇਰੇ ਨਾਮ, ਜਿਤਨੇ ਵੀ ਤੇਰੇ ਨਾਮ ਨੇ ਅਸੀਂ ਸਦਕੇ ਜਾਂਦੇ, ਅਸੀਂ ਕੁਰਬਾਨ ਜਾਂਦੇ ਹਾਂ। ਸਹਿਜੇ ਸਹਿਜੇ ਜਿਉਂ-ਜਿਉਂ ਬੰਦਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਨੂੰ ਸਮਝੇਗਾ, ਉਸਦੇ ਵਿਤਕਰੇ ਦੂਰ ਹੋਣਗੇ ਔਰ ਫਿਰ ਉਸਦੀ ਭਾਵਨਾ ਇਹ ਬਣੇਗੀ, ਸਭੇ ਸਾਂਝੀ ਵਾਲ ਸਦਾਇਨ ਤੂੰ ਕਿਸੇ ਨ ਦਿਸੇ ਬਾਹਰਾ ਜੀ। ਉਹ ਫਿਰ ਸੱਜਣ ਬਣਾਉਂਦਾ ਜਾਏਗਾ ਸਾਰਿਆਂ ਨੂੰ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਉਹ ਤੇ ਵੈਰੀਆਂ ਨੂੰ ਵੀ ਮਿੱਤਰ ਬਣਾਏਗਾ ਤੇ ਜਿਹੜਾ